ਉਹ ਕਿਤੇ ਪਰਾਤ ਖਾਂਦੀ ਚੌਲਾਂ ਦੀ ਤੇ ਉਹ ਪਤਾ ਨਹੀਂ ਬੋਲਦੀ ਸੀ ਵੀਰੇ ਵੀਰੇ, ਤੇ ਉਦੋਂ ਗਾਂਹ ਮੰਡੀਰ ਜਿਹੜੀ ਮੈਣ ਜਿਹਨੂੰ ਕਹਿੰਦੇ ਵਿਹਲੜ ਬੈਠੇ ਨੇ, ਇਹਨਾਂ ਨੇ ਐਵੇਂ ਚੱਕ ਚੱਕ ਉਹਦੀਆਂ ਸ਼ੇਅਰ ਕਰਤੀਆਂ। ਮੁੜ ਕੇ ਉਹਨੇ ਮਕਾਨ ਪੱਕੇ ਪਾ ਲਿਆ, ਕਹਿੰਦੇ ਵਾਸ਼ਰੂਮ ਬਣਾ ਲਿਆ ਚੰਗੀ, ਕਹਿੰਦੇ ਮਕਾਨ ਮਕੂਨ ਪਾ ਲਿਆ। ਇਹ ਮੈਣ ਉਹਨੂੰ ਘੱਲੀ ਗਿਆ ਪੈਸੇ ਚਾਮਲ ਚਾਮਲ ਕੇ, ਸਾਡਾ ਨਾਂ ਲੈ ਦੇ, ਤੂੰ ਕਹਿ ਦੇ ਵੀ ਫਲਾਨਾ ਫਲਾਨਾ। ਆ ਚੁੰਮੀਆਂ ਵਾਲੀ ਭਰਜਾਈ ਕੀ ਕਰਦੀ ਆ? ਚੁੰਮੀਆਂ ਵਾਲੀ ਭਰਜਾਈ ਪੈਸੇ ਲੈਂਦੀ ਆ, ਕਹਿੰਦੀ ਆਹ ਚੱਕ ਪਤਾ ਨਹੀਂ ਕੀ ਭਾਬੀ ਤੇਰੀ ਤੇ ਮੈਂ ਤੇਰਾ ਦੇਰ ਤੇ ਪਤਾ ਨਹੀਂ ਕੀ ਚੁੰਮੀ ਲਓ, ਇਦਾਂ ਬਕਵਾਸ ਕਰਦੀ ਉਹ। ਉਹ ਪੈਸੇ ਲੈਂਦੀ ਆ ਕੰਮ ਦੇ ਉਹ। ਤੇ ਇੱਥੇ ਇੱਕ ਬੰਦਾ ਮੈਨੂੰ ਵੀਡੀਓ ਘੱਲੀ ਜੋ, ਕਹਿੰਦਾ ਮੇਰਾ ਨਾਂ ਲੈਂਦੀ ਹੈ। ਮੈਂ ਕਿਹਾ ਕਮਾਲ ਹੈ, ਜਾਣਦੀ ਹੈ ਤੈਨੂੰ ਇਹ ਕੌਣ ਹੈ ਇਹ? ਕਹਿੰਦਾ ਮੈਂ ਪੈਸੇ ਦੇ ਘੱਲੇ ਇਹਨੂੰ ਤੇ ਕਹਿੰਦਾ ਪੈਸੇ ਕਹਿ ਕੇ ਤੇ ਇਦਾਂ ਕਰਦੀ ਹੈ। ਲੈ ਦੱਸੋ ਤੇ ਫਿੱਟੇ ਮੂੰਹ। ਮੈਂ ਕਿਹਾ ਤੇਰੇ ਤੇ ਪੈਸੇ ਘੱਲਣ ਦੇ ਬੇਸ਼ਰਮਾ, ਤੂੰ ਨਾਂ ਲੈਣਾ ਚਾਹੁੰਦਾ ਤੂੰ ਉਹ ਪੰਜਾਹ ਡਾਲਰ ਮੈਨੂੰ ਦੇ ਦੇ ਕਿ ਗਰੀਬ ਨੂੰ ਦੇ ਦਿਆਂਗੇ ਆਪਾਂ, ਇੱਥੇ ਮੈਂ ਬੋਲ ਦਿੰਦਾ ਤੇਰਾ ਨਾਂ। ਅੱਛਾ, ਮੈਂ ਇੱਕ ਅਨਾਉਂਸ ਕਰਾਂਗਾ, ਜਿੰਨੇ ਫੁਕਰੇ ਨੇ, ਜਿੰਨੇ ਫੁਕਰਾ ਪਾਰਟੀ ਹੈ, ਮੈਂ ਉਹਦਾ ਨਾਂ ਬੋਲਿਆ ਕਰਾਂਗਾ ਸੌ ਡਾਲਰ 'ਚ। ਸੌ ਡਾਲਰ ਲੱਗਣਾ ਕੈਨੇਡੀਅਨ, ਤੇ ਆਪਾਂ ਉਹਦਾ ਤਿੰਨ ਸੈਕਿੰਡ ਦੇ ਵਿੱਚ ਨਾਂ ਬੋਲਾਂਗੇ। ਜੇ ਛੇ ਸੈਕਿੰਡ 'ਚ ਦੋ ਸੌ ਡਾਲਰ ਲੱਗੇਗਾ। ਜਿਹਨੇ ਫੁਕਰੇ ਨੇ ਸੁਣ ਲੈਣ, ਛੇ ਡਾਲਰ 'ਚ ਤੁਹਾਡਾ ਮੈਂ ਨਾਮ ਬੋਲਾਂਗਾ, ਦੋ ਸੌ ਡਾਲਰ ਲਵਾਂਗਾ, ਤੇ ਉਹ ਜਿਹੜਾ ਦੋ ਸੌ ਡਾਲਰ ਹੈ ਉਹ ਆਪਾਂ ਕਿਸੇ ਗਰੀਬ ਨੂੰ ਜਾਂ ਹਸਪੀਟਲ ਨੂੰ ਦੇ ਦਿਆਂਗੇ।